ਅੱਜ ਆਪਾਂ ਫਾਈਲ ਰਿਵਿਊ ਕਰਨੇ ਆ ਜਿਹੜੀ ਕਲੋਜ਼ ਹੋਈ ਸੀ ਫਾਰਮਿੰਗਡੇਲ ਦੇ ਵਿੱਚ, $609,000 ਦਾ ਸੀ ਐਂਡ 4 ਬੈਡਰੂਮਸ, 2 ਬਾਥਰੂਮ ਉਹਨਾਂ ਨੇ ਪਰਚੇਸ ਕੀਤਾ। ਇਹ ਪ੍ਰਾਪਰਟੀ ਹੈ ਐਂਡ ਇਸ ਫਾਈਲ ਦੇ ਉੱਤੇ ਉਹਨਾਂ ਨੇ 20% ਡਾਊਨ ਪੇਮੈਂਟ ਦਿੱਤੀ ਸੀ $121,000। ਮੰਥਲੀ ਲਾਇਬਿਲਿਟੀ ਉਹਨਾਂ ਦੀ 694,000 ਸੀ। ਇਹ ਹੁੰਦੇ ਨੇ ਉਹਨਾਂ ਦੇ ਕ੍ਰੈਡਿਟ ਕਾਰਡ ਦੀ ਮਿਨੀਮਮ ਪੇਮੈਂਟਸ ਕਿੰਨੀਆਂ ਨੇ, ਸਟੂਡੈਂਟ ਲੋਨਸ ਕਿੰਨੇ ਨੇ ਜਾਂ ਕਾਰ ਪੇਮੈਂਟਸ ਕਿੰਨੀਆਂ ਨੇ। 694 ਸੀ ਉਹਨਾਂ ਦੀ। ਬਾਰੋਵਰ ਇਹ ਫਾਈਲ ਉੱਤੇ ਦੋ ਸੀ, husband and wife. Credit scores ਆਪਾਂ ਹਮੇਸ਼ਾ ਜਿਹੜਾ ਵੀ ਲੋਐਸਟ ਹੋਏਗਾ ਉਹਦਾ ਯੂਜ਼ ਕਰਨੇ ਆ, 660 ਸੀ ਐਂਡ ਉਹਨਾਂ ਦੀ ਹਾਊਸਹੋਲਡ ਇਨਕਮ ਦੋਨਾਂ ਹਸਬੈਂਡ ਐਂਡ ਵਾਈਫ ਦੀ ਮਿਲਾ ਕੇ $123,000 ਸੀ। ਪ੍ਰਾਪਰਟੀ ਟੈਕਸਸ ਨੀਅਰਲੀ $10,000 ਸੀ ਉੱਥੇ and home insurance about $2,000। And ਇਸ ਕਲਾਇੰਟ ਨੂੰ ਇਹਨੇ ਡਾਊਨ ਪੇਮੈਂਟ ਜਦੋਂ ਪੇ ਕੀਤੀ ਹੈ 20%, ਲੋਨ ਅਮਾਉਂਟ ਇਹਦਾ ਬਣ ਗਿਆ $487,000। ਇੰਟਰਸਟ ਰੇਟ ਇਹਨੂੰ ਮਿਲਿਆ 6.875 ਐਂਡ ਇਹਦਾ ਪ੍ਰਿੰਸੀਪਲ ਐਂਡ ਇੰਟਰਸਟ ਪੇਮੈਂਟ ਹੈਗੀ 3200, ਪਰ ਇਹਨੇ ਨਾਲ ਐਸਕਰੋ ਅਕਾਊਂਟ ਵੀ ਬਣਾਇਆ ਜੋ property taxes and home insurance ਵਾਸਤੇ ਹੁੰਦਾ ਹੈ। ਸੋ ਜਦੋਂ ਵੀ ਤੁਹਾਡਾ ਪ੍ਰਾਪਰਟੀ ਟੈਕਸ ਦਾ ਬਿੱਲ ਆਏਗਾ ਜਾਂ ਹੋਮ ਇੰਸ਼ੋਰੈਂਸ ਰੀਨਿਊ ਹੋਏਗੀ ਕਿ ਜੇ ਤੁਹਾਡਾ ਐਸਕਰੋ ਅਕਾਊਂਟ ਦੇ ਵਿੱਚੋਂ ਪੈਸੇ ਨਿਕਲਣਗੇ। ਸੋ ਇੰਸਟੈਡ ਆਫ 32 ਤੁਸੀਂ ਟੋਟਲ ਪੇਮੈਂਟ ਕਰ ਰਹੇ ਹੋ $4200 ਦੀ, ਅਰਾਊਂਡ $1000 ਐਕਸਟਰਾ, ਕਿ ਆਹ ਦੋ ਚੀਜ਼ਾਂ ਜਦੋਂ ਵੀ ਡਿਊ ਹੋਣ ਇਹ ਅਕਾਊਂਟ ਦੇ ਵਿੱਚੋਂ ਨਿਕਲਣ। ਐਂਡ ਇਹਦੀ closing cost about 17 to $18,000 C and ਇਹਦਾ ਬ੍ਰੇਕਡਾਊਨ ਹੈਗਾ ਕਿ ਓਰੀਜੀਨੇਸ਼ਨ ਚਾਰਜੇਸ ਅਰਾਊਂਡ $1200 ਇਹਨੂੰ ਲੈਂਡਰ ਨੇ ਚਾਰਜ ਕੀਤਾ ਅੰਡਰਰਾਈਟਿੰਗ ਫੀਸ ਵਾਸਤੇ। ਇਸ ਫਾਈਲ ਦੇ ਉੱਤੇ ਅਪਰੇਜ਼ਲ ਵੇਵ ਸੀ, ਮਤਲਬ ਕਿ ਅਪਰੇਜ਼ਲ ਹੋਈ ਨਹੀਂ ਤੇ ਉਹ ਵੀ ਇਹਨਾਂ ਨੂੰ ਸੇਵਿੰਗਸ ਹੋ ਗਈ ਹੈ। ਸੋ ਕ੍ਰੈਡਿਟ ਰਿਪੋਰਟ ਐਂਡ ਦੂਸਰੀਆਂ ਫੀਸਾਂ ਪਾ ਕੇ ਅਬਾਊਟ $200 ਇਹਨਾਂ ਦੇ ਚਾਰਜੇਸ ਸੀ ਸੈਕਸ਼ਨ B ਦੇ ਵਿੱਚ। ਸੈਕਸ਼ਨ C ਦੇ ਵਿੱਚ ਤੁਹਾਡਾ ਟਾਈਟਲ ਕੰਪਨੀ ਕਿੰਨਾ ਚਾਰਜ ਕਰ ਰਹੀ ਹੈ ਟਾਈਟਲ ਸਰਚ ਵਾਸਤੇ, ਅਬਾਊਟ $2800 ਉਹ ਸੀ ਉਹਨਾਂ ਦੇ। ਐਂਡ ਜਦੋਂ ਵੀ ਤੁਸੀਂ ਘਰ ਲੈਂਦੇ ਹੋ, ਗਵਰਨਮੈਂਟ ਫੀਸ ਕਿੰਨੀਆਂ ਨੇ? ਇਹ ਫਾਰਮਿੰਗਡੇਲ ਦੇ ਵਿੱਚ ਨੈਸੋ ਕਾਉਂਟੀ ਚਾਰਜ ਕਰ ਰਹੀ ਹੈ ਅਬਾਊਟ $3800 ਉਹ ਸੀ ਐਂਡ ਬਾਕੀ ਰਿਕਾਰਡਿੰਗ ਫੀਸ ਅਬਾਊਟ 1000, ਸੋ $4800 ਸੋ ਸੈਕਸ਼ਨ E ਦੇ ਵਿੱਚ ਹੋ ਗਿਆ। ਪ੍ਰੀਪੇਡਸ ਹੈਗੇ ਨੇ ਸੈਕਸ਼ਨ F ਦੇ ਵਿੱਚ ਕਿ ਇਹਨਾਂ ਨੇ ਹੋਮ ਇੰਸ਼ੋਰੈਂਸ ਪਹਿਲਾਂ ਕਿੰਨੀ ਪੇ ਕੀਤੀ ਕਲੋਜ਼ਿੰਗ ਤੋਂ ਪਹਿਲਾਂ, $2000, ਐਂਡ ਪ੍ਰੀਪੇਡ ਇੰਟਰਸਟ ਕਿੰਨਾ ਸੀ, $367। ਐਂਡ ਜੋ ਐਸਕਰੋ ਅਕਾਊਂਟ ਦੀ ਆਪਾਂ ਗੱਲ ਕਰ ਰਹੇ ਸੀ home insurance and property taxes ਵਾਸਤੇ, ਉਹ ਅਕਾਊਂਟ ਜ਼ੀਰੋ ਤੋਂ ਨਹੀਂ ਸਟਾਰਟ ਹੋਏਗਾ, ਰਾਈਟ? ਸੋ ਫਿਊ ਮੰਥਸ ਦੀ ਹੋਮ ਇੰਸ਼ੋਰੈਂਸ ਐਂਡ ਫਿਊ ਮੰਥਸ ਦੇ ਤੁਹਾਡੇ ਟੈਕਸਸ ਉਹਨਾਂ ਨੇ ਐਡ ਕੀਤੇ ਨੇ, ਅਰਾਊਂਡ $4000 ਤੁਹਾਡਾ ਸੇਵਿੰਗਸ ਅਕਾਊਂਟ, ਐਸਕਰੋ ਅਕਾਊਂਟ ਤੁਹਾਡਾ ਸਟਾਰਟ ਕਰ ਰਹੇ ਨੇ। ਐਂਡ ਜਦੋਂ ਇਹ ਸਾਡੇ ਆਫਿਸ 'ਚ ਆਏ ਸੀ, ਇਹਨਾਂ ਨੂੰ ਕਿਹਾ ਸੀ ਅਰਾਊਂਡ $25,000 ਤੁਹਾਡੀ ਕਲੋਜ਼ਿੰਗ ਕੋਸਟ ਹੋਏਗੀ, ਪਰ ਇਹਨਾਂ ਨੂੰ ਐਕਚੁਅਲੀ ਲੋਅਰ ਪਈ ਹੈ ਅਰਾਊਂਡ $18,000। ਸੋ ਜੇ ਤੁਸੀਂ ਆਪਣੇ ਵਾਸਤੇ ਘਰ ਲੱਭ ਰਹੇ ਹੋ ਫਾਰਮਿੰਗਡੇਲ ਦੇ ਵਿੱਚ ਜਾਂ ਲੌਂਗ ਆਈਲੈਂਡ ਦੇ ਵਿੱਚ ਐਂਡ ਤੁਸੀਂ ਫਾਈਂਡ ਆਊਟ ਕਰਨਾ ਚਾਹੁੰਦੇ ਹੋ ਤੁਸੀਂ ਕਿੰਨਾ ਅਫੋਰਡ ਕਰ ਸਕਦੇ ਹੋ, please get in touch.